ਸਾਰੇ ਆ ਭੈਣਾ ਬੀਬੀਆਂ ਜਿੰਨੀਆਂ ਬੈਠੀਆਂ ਨੇ ਇੱਥੇ ਮੇਰੀਆਂ ਬਤਾਵਾ ਉਹਨਾਂ ਨੂੰ ਵੀ ਹੈ ਕਿ ਜਵਾਕਾਂ ਤੋਂ ਅੱਜਕੱਲ ਸਮੱਸਿਆ ਕੀ ਹੋ ਗਈ ਹੈ ਬਾਪੂ ਜੀ ਨੇ ਪਹਿਲਾਂ ਦੱਸਿਆ ਜਿਵੇਂ ਵੀ ਪਹਿਲਾਂ ਚਾਰ-ਚੜ੍ਹੀ ਹੁੰਦੇ ਸੀ ਹੁਣ ਤਾਂ ਜਵਾਕ ਹੀ ਆਪਾਂ ਇੱਕ-ਇੱਕ ਜਾਂ ਦੋ-ਦੋ ਕਰਨ ਲੱਗ ਪਏ ਹਨ ਕਿ ਸਾਨੂੰ ਇਹ ਕੁਝ ਜ਼ਮਾਨੇ ਦੇ ਨਾਲ ਹੋ ਗਿਆ ਠੀਕ ਹੈ ਪਿੰਡਾਂ ਦਾ ਤਾਂ ਇਹ ਮਸਲਾ ਹੈਗਾ ਯਾਰ ਜ਼ਮੀਨ ਓਨੀ ਵੰਡੀ ਜਾਂਦੀ ਹੈਗੀ ਜਿੰਨਾ ਛੋਟਾ ਹੋਊਗਾ ਤਰੀਕੇ ਨਾਲ ਕੰਮ ਰੂਗਾ ਆਪਦਾ ਠੀਕ ਰੱਖ ਸਕੂਗਾ ਘਰ-ਬਾਰ ਸਹੀ ਚਲਾ ਸਕੂਗਾ ਓਨੀ ਜ਼ਮੀਨ ਪੈਲੀ ਨਾਲ ਸ਼ਹਿਰਾਂ ਵਿੱਚ ਕੋਈ ਟ੍ਰੈਂਡ ਬਣ ਗਿਆ ਵੀ ਚਲੋ ਅਸੀਂ ਪਾਲ ਨਹੀਂ ਸਕਦੇ ਐਨੇ ਜਵਾਕ ਜਿਹਾ ਸੀ ਉਹਨਾਂ ਨੇ ਸਾਡੀ ਇਨਕਮ ਹੈਗੀ ਉਹਨਾਂ ਨੇ ਬੱਚਿਆਂ ਨੂੰ ਸੀ ਘੱਟ ਸਕਦੇ ਆ ਪਰ ਉਹੀ ਬੱਚੇ ਮੁੜ ਕੇ ਜਦੋਂ ਤੁਸੀਂ ਮੰਨ ਕੇ ਚਲੋ 10ਵੀਂ ਕਲਾਸ ਕੋਈ ਜਵਾਕ ਤੁਹਾਡੇ ਤੌਣ ਤੇ ਗੁੱਠਾ ਰੱਖ ਕੇ ਕਹਿੰਦਾ ਵੀ ਬਾਪੂ ਗੁੱਟ ਦਵਾ ਮੈਨੂੰ ਨਹੀਂ ਮੈਂ ਮਰਦਾ ਇਹ ਚੀਜ਼ਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ ਇੱਥੋਂ ਤਾਂ ਨਹੀਂ ਪਤਾ ਪਰ ਸ਼ਹਿਰਾਂ ਵਿੱਚ ਜਿੰਝਾਂ ਤਾਂ ਹੋ ਰਹੀਆਂ ਨੇ ਕਿ ਕੱਲਾ ਜਵਾਕ ਹੈਗਾ ਤਾਂ ਉਹਨਾਂ ਹੀ ਆਪਾਂ ਲਾਡ ਪਿਆਰ ਕਰਦੇ ਆ ਜਵਾਕ ਨਾਲ ਆਪਣਾ ਬੜਾ ਲਾਡ ਪਿਆਰ ਹੈਗਾ ਤੇ ਫਿਰ ਨਾ ਜੁੱਤੀ ਵੀਰੀ ਉਹਦੇ ਕਦੇ ਉਹ ਤਾਂ ਮੰਗੂਗਾ ਫਿਰ ਗੁੱਟ ਸਰ ਅੱਜ ਪਿੰਡ ਢਿੰਗੜਾ ਦੇ ਵਿੱਚ ਪਹੁੰਚੇ ਹਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਜਾਣਕਾਰੀ ਦਿਓਗੇ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਜੜੀ ਅੱਜ ਇਹ ਵਿਚਾਰ ਕੀਤਾ ਗਿਆ ਹੈ ਸਰ ਆਪਣੀ ਮਾਨਯੋਗ ਪੰਜਾਬ ਸਰਕਾਰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਸ਼ਾ ਨਿਰਦੇਸ਼ਾਂ ਉੱਤੇ ਉਹ ਨਸ਼ੇ ਦੇ ਵਿਰੁੱਧ ਜੋ ਮਹਿੰਮ ਵੱਢੀ ਗਈ ਹੈ ਉਹਦੇ ਸਬੰਧ ਵਿੱਚ ਇੱਕ ਪਿੰਡ ਢਿੰਗੜਾ ਕਲਾਂ ਵਿੱਚ ਆਪਾਂ ਪਿੰਡ ਵਾਸੀਆਂ ਦੇ ਨਾਲ ਇੱਕ ਸੈਮੀਨਾਰ ਕੀਤਾ ਗਿਆ ਨਸ਼ੇ ਵਿਰੋਧੀ ਜਿਦੇ ਵਿੱਚ ਆਪਾਂ ਉਹਨਾਂ ਦੇ ਪਿੰਡ ਦੇ ਵਿੱਚ ਜੋ ਹੁਣ ਤੋਂ ਪਹਿਲਾਂ ਦੇ ਹਾਲਾਤ ਸੀ ਤੇ ਜੋ ਹੁਣ ਮੌਜੂਦਾ ਹਾਲਾਤ ਨੇ ਉਹਨਾਂ ਦਾ ਜਾਇਜ਼ਾ ਲਿਆ ਗਿਆ ਹੈ ਇਸ ਤੋਂ ਇਲਾਵਾ ਪਿੰਡ ਵਾਲਿਆਂ ਦੀ ਵਿਚਾਰ ਸੁਣੇ ਗਏ ਨੇ ਸਾਂਝ ਕੀਤੀ ਕਹਿੰਦੇ ਵਿਚਾਰ ਉਹਨਾਂ ਨਾਲ ਨਸ਼ੇ ਦੇ ਉੱਪਰ ਤੇ ਇਸ ਤੋਂ ਇਲਾਵਾ ਜੋ ਹਦਾਇਤਾਂ ਸਰਕਾਰ ਦੀਆਂ ਸੀ ਉਹਨਾਂ ਸੰਬੰਧੀ ਪਿੰਡ ਵਾਲਿਆਂ ਨੂੰ ਜਾਣੂ ਕਰਵਾਇਆ ਗਿਆ ਜਿਹੜੇ-ਕਿਹੜੇ ਪਿੰਡ ਸਰ ਹੁਣ ਤੱਕ ਤੋਂ ਹੀ ਕਰ ਚੁੱਕੇ ਆ ਮੀਟਿੰਗਾਂ ਇਸ ਤੋਂ ਪਹਿਲਾਂ ਆਪਾਂ ਆਪਣੇ ਲਗਭਗ ਸਾਰੇ ਪਿੰਡ ਕਵਰ ਕਰ ਚੁੱਕੇ ਹੈਗੇ ਆ ਜੋ ਪਿੰਡ ਵਾਲਿਆਂ ਨਾਲ ਜੁਆਇੰਟ ਮੀਟਿੰਗਾਂ ਕੀਤੀਆਂ ਗਈਆਂ ਨੇ ਨਸ਼ੇ ਦੇ ਸੰਬੰਧ ਵਿੱਚ ਕੀਤੀਆਂ ਗਈਆਂ ਨੇ ਤੇ ਹੋਰ ਮੁੱਦੇ ਜਿਸ ਤਰ੍ਹਾਂ ਸਾਈਬਰ ਕ੍ਰਾਈਮ ਵਗੈਰਾ ਦੇ ਸੰਬੰਧ ਵਿੱਚ ਵੀ ਪਿੰਡ ਵਾਸੀਆਂ ਨਾਲ ਗੱਲ ਕੀਤੀ ਗਈ ਹੈ ਅ ਲੋਕਾਂ ਦਾ ਸਰ ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਹੈ ਲੋਕ ਕਈ ਡਰਦੇ ਵੀ ਹੈ ਸੋ ਉਸ ਤਰ੍ਹਾਂ ਉਹਨਾਂ ਨੂੰ ਕੀ ਕਿਵੇਂ ਵਿਸ਼ਵਾਸ ਦੇ ਵਿੱਚ ਲਿਆਂਦਾ ਜਾਵੇਗਾ ਜੀ ਸਭ ਤੋਂ ਪਹਿਲਾਂ ਤਾਂ ਜੋ ਉਹਨਾਂ ਦੇ ਆਸ-ਪਾਸ ਜੋ ਨਸ਼ਾ ਵੇਚਣ ਵਾਲੇ ਜਾਂ ਹੈਗੇ ਨੇ ਜਿੰਨਾ ਪੁਲਿਸ ਦੇ ਨੋਟ ਵਿੱਚ ਆਉਂਦਾ ਉਹਦੇ ਤੇ ਇੱਕ ਐਕਸ਼ਨ ਲਿਆ ਗਿਆ ਹੈ ਪਹਿਲਾਂ ਵੀ ਐਕਸ਼ਨ ਲਿਆ ਗਿਆ ਤੇ ਲਿਆ ਜਾ ਰਿਹਾ ਹੈ ਲੋਕਾਂ ਨੂੰ ਇੱਕ ਪਹਿਲਾ ਵਿਸ਼ਵਾਸ ਤਾਂ ਇਹ ਹੋਵੇ ਕਿ ਪੁਲਿਸ ਕੰਮ ਕਰ ਰਹੀ ਹੈ ਉਸ ਤੋਂ ਇਲਾਵਾ ਤੇ ਉਹ ਸਾਨੂੰ ਇਨਫੋਰਮੇਸ਼ਨ ਦੇਣ ਅਸੀਂ ਉਸ ਤੇ ਐਕਸ਼ਨ ਕਰਾਂਗੇ ਜੀ ਤੁਸੀਂ ਆਪਣਾ ਵੀ ਨੰਬਰ ਦਿੱਤਾ ਸਾਰਾ ਜੀ ਜੀ ਮੈਂ ਆਪਣਾ ਖੁਦ ਦਾ ਨੰਬਰ ਸ਼ੇਅਰ ਕੀਤਾ ਹੈ ਇੱਥੇ ਪੂਰੇ ਪਿੰਡ ਵਾਸੀਆਂ ਨਾਲ ਉਹ ਕਿਸੇ ਵੀ ਟਾਈਮ ਦਿਨ ਰਾਤ ਕਿਸੇ ਵੀ ਸਮੇਂ ਮੇਰੇ ਫੋਨ ਤੇ ਕਾਲ ਕਰਕੇ ਮੈਨੂੰ ਦੱਸ ਸਕਦੇ ਨੇ ਸਰ ਕਿਸੇ ਨਸ਼ਾ ਵਿੱਚ ਬੋਲ ਦੋ ਨੰਬਰ ਸਰ ਅ ਮੇਰਾ ਨੰਬਰ ਹੈ ਸਰ 77173 15216 77173 15216 ਤਾਂ ਇਸ ਨੰਬਰ ਦੇ ਉੱਤੇ ਮੇਰੇ ਜੋ ਪਿੰਡ ਪੈਂਦੇ ਨੇ ਥਾਣਾ सदर ਕੁਰਾਲੀ ਦੇ ਸਾਰੇ ਹੀ ਸਮੂਹ ਪਿੰਡ ਨਿਵਾਸੀ ਨੂੰ ਮੇਰੇ ਵੱਲੋਂ ਬੇਨਤੀ ਹੈ ਇਸ ਨੰਬਰ ਤੇ ਜੇਕਰ ਪਿੰਡ ਵਿੱਚ ਕੋਈ ਵੀ ਨਸ਼ਾ ਪੀਣ ਵਾਲਾ ਜਾਂ ਵੇਚਣ ਵਾਲੇ ਸੰਬੰਧੀ ਕੋਈ ਇਹਨਾਂ ਕੋਲ ਜਾਣਕਾਰੀ ਹੈ ਤਾਂ ਮੇਰੇ ਇਸ ਨੰਬਰ ਦੇ ਉੱਤੇ ਪਲੀਜ਼ ਜ਼ਰੂਰ ਦੱਸਿਆ ਜਾਵੇ ਤਾਂ ਸਰ ਜੀ ਨਸ਼ੇ ਦੇ ਖਿਲਾਫ ਜਿਹੜੀ ਮੀਟਿੰਗ ਕੀਤੀ ਗਈ ਹੈ ਐਸ ਐਚ ਓ ਸਦਰ ਕੁਰਾਲੀ ਤੋਂ ਪਹੁੰਚੇ ਹੈ ਜੀ ਕਿਵੇਂ ਦੀ ਰਹੀ ਮੀਟਿੰਗ ਜੀ ਮੀਟਿੰਗ ਬਹੁਤ ਵਧੀਆ ਸਕਸੈਸਫੁਲ ਪਹਿਲਾਂ ਵੀ ਸਾਰਾ ਆਉਣਾ ਸੀਗਾ ਤੇ ਉਹਨਾਂ ਦਾ ਕੋਈ ਪ੍ਰੋਬਲਮ ਪ੍ਰੋਗਰਾਮ ਕੈਂਸਲ ਹੋ ਗਈ ਸੀ ਤੇ ਅੱਜ ਦੁਬਾਰਾ ਉਹਨਾਂ ਨੇ ਫੇਰ ਸਾਨੂੰ ਕਾਲ ਕੀਤੀ ਕੇ ਪਿੰਡ ਇਕੱਠਾ ਕੀਤਾ ਜਾਵੇ ਤੇ ਪਿੰਡ ਵੱਲੋਂ ਵੀ ਅੱਧੇ ਘੰਟੇ ਵਿੱਚ ਹੀ ਲੋਕ ਕਾਫੀ ਕਾਟ ਲੋਕਾਂ ਦਾ ਹੋ ਗਿਆ ਤੇ ਉਸ ਤੋਂ ਬਾਅਦ ਜੀ ਲੋਕ ਵੱਲੋਂ ਖੁਸ਼ੀ ਵੀ ਹੈ ਵੀ ਸਾਡੇ ਪਿੰਡ ਪੁਲਿਸ ਬਹੁਤ ਚਿਰ ਬਾਅਦ ਆਈ ਨਹੀਂ ਆਉਂਦੀ ਨਹੀਂ ਸੀ ਫੇਰ ਫੁਰਾ ਵੀ ਕੱਢਣਾ ਤੇ ਉਸ ਤੋਂ ਬਾਅਦ ਐਸਓ ਸਾਹਿਬ ਨੇ ਆਪਣੇ ਸਾਰੇ ਵਿਚਾਰ ਦੱਸੇ ਲੋਕਾਂ ਨੂੰ ਲੋਕਾਂ ਨੂੰ ਬਹੁਤ ਵਧੀਆ ਲੱਗਿਆ ਲੋਕਾਂ ਨੂੰ ਜਾਗਰੂਕ ਕਰਾਇਆ ਨਸ਼ੇ ਬਾਰੇ ਹੁਣ ਲੋਕ ਦੇਖਦੇ ਅਗੇ ਰੁਚੀ ਜਾਨ ਕੀ ਆ ਰਹੀ ਹੈ ਸਾਰੇ ਲੱਗਦਾ ਜੇਕਰ ਜਿੰਨੀਆਂ ਮੀਟਿੰਗਾਂ ਹੋਣਗੀਆਂ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਵੀ ਜਾਣਾ ਹਾਂਜੀ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ ਕਿਉਂਕਿ ਅੱਜ ਤੱਕ ਕੋਈ ਵੀ ਪੁਲਿਸ ਤੋਂ ਲੋਕ ਡਰ ਰਹੇ ਆ ਨੇੜੇ ਜਾਣ ਦੀ ਕੋਈ ਕੋਸ਼ਿਸ਼ ਨਹੀਂ ਕਰ ਰਹੇ ਆ ਪਰ ਪਤਾ ਹੀ ਹੈ ਪੁੱਠਾ ਭਰਾ ਲੋਕਾਂ ਭਰਾ ਜੇ ਜਿੱਤਰਾ ਪੁਲਿਸ ਵਿਚਰੂਗੇ ਪਿੰਡ ਵਿੱਚ ਲੋਕਾਂ ਦਾ ਡਰ ਦੂਰ ਹੋਊਗਾ ਜੀ ਲੋਕਾਂ ਨੂੰ ਕੀ ਪਰੋਸਾ ਦਵਾਇਆ ਤੁਹਾਨੂੰ ਪੁਲਿਸ ਵੱਲੋਂ ਪੁਲਿਸ ਵੱਲੋਂ ਇਹ ਇਹ ਦਵਾਇਆ ਗਿਆ ਭਰੋਸਾ ਵੀ ਕਿ ਪੁਲਿਸ ਤੋਂ ਡਰੋ ਨਾ ਹਾਂ ਵੀ ਅਸੀਂ ਵੀ ਤੁਹਾਡੀ ਫੈਮਿਲੀ ਵਾਂਗੂ ਆਏ ਵੀ ਜਿੰਨਾ ਵੀ ਸਾਡੇ ਵਿੱਚ ਰਹਿ ਰਹੋਗੇ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਦੇ ਵੀ ਪ੍ਰਭਾਵ ਪਊਗਾ ਵੀ ਆਪਣੇ ਫਰੈਂਡਲੀ ਆਗੇ ਜੇ ਡਰਦੇ ਆ ਆਪਣੇ ਨੰਬਰ ਵੀ ਦੇ ਕੇ ਗਏ ਜੀ ਹਾਂਜੀ ਆਪ ਨੂੰ ਫੋਨ ਨੰਬਰ ਲਿਖੀ ਬਸ ਫੋਨ ਬਾਈ